ਵਾਈਟ ਕਲਰ ਦੇ ਵਿੱਚ ਇੱਕ ਨਗੀਨਾ ਦਿਖਾ ਦਈਏ। ਆਹ ਦੇਖੋ ਵਾਈਟ ਕਲਰ ਦਾ ਟੁਆਏ ਪੋਮ, ਇਹਦਾ ਨਾਮ ਆ ਮਿੱਤਰੋ ਜੋਜੋ। ਜੋਜੋ ਹਨੀ ਸਿੰਘ ਨਾ ਸਮਝ ਲਿਓ ਕਿਤੇ, ਇਹ ਆਪਣਾ ਜੋਜੋ ਆ। ਤੇ ਵਾਈਟ ਕਲਰ ਦੇ ਵਿੱਚ ਮਿੱਤਰੋ ਟੁਆਏ ਪੋਮ ਜਿਹੜੇ ਬਹੁਤ ਘੱਟ ਪਾਏ ਜਾਂਦੇ ਆ। ਹੈਗੇ ਆ ਬਹੁਤ, ਇਹ ਨਹੀਂ ਕਹਿੰਦੇ ਵੀ ਆਪਾਂ ਇਹੀ ਆ ਵੀ ਬਹੁਤ ਜ਼ਿਆਦਾ ਹੈਗੇ ਆ, ਪਰ ਬਹੁਤ ਘੱਟ ਪਾਏ ਜਾਂਦੇ ਆ। ਰੈੱਡ ਤਾਂ ਬਹੁਤ ਜ਼ਿਆਦਾ ਹੈਗੇ ਜਿਹੜੇ ਔਰੰਜ ਹੈਗੇ ਆ। ਤੇ ਇੱਕ ਗੱਲ ਹੋਰ ਮਿੱਤਰੋ, ਜਿਹੜੀ ਇਹਦੀ ਬਲੱਡ ਲਾਈਨ ਆ ਨਾ, ਇਹਦਾ ਜਿਹੜਾ ਫਾਦਰ ਆ ਉਹ ਡਾਇਰੈਕਟ ਚਾਈਨਾ ਤੋਂ ਇੰਪੋਰਟ ਆ ਤੇ ਇਹਦੀ ਮਦਰ ਥਾਈਲੈਂਡ ਇੰਪੋਰਟ ਦੀ ਬੱਚੀ ਆ। ਤੇ ਆਹ ਦੇਖੋ ਨਖਰੇ ਇਹਦੇ, ਆਏ ਹਾਏ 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 ਹਾਏ, ਦੇਖ ਕਿਵੇਂ ਭੱਜਿਆ ਫਿਰਦਾ, ਐਂ ਭੁਲੇਖਾ ਪੈਂਦਾ ਜਿਵੇਂ ਗੇਂਦ ਭੱਜੀ ਫਿਰਦੀ ਹੁੰਦੀ ਆ। ਨਖਰੇ ਤਾਂ ਦੇਖਦੇ ਜਾਓ ਇਹਦੇ ਹੋਰ ਹੋਰ ਹੋਰ। ਦੇਖੋ ਲੈ, ਜਿਹੜੀ ਇਹਦੀ ਫਰ ਕੁਆਲਿਟੀ ਆ ਦੋਸਤੋ, ਬਹੁਤ ਜ਼ਿਆਦਾ ਫਰ ਆ ਇਹਦੇ ਤੇ, ਬਹੁਤ ਜ਼ਿਆਦਾ ਫਰ, ਕਿਉਂਕਿ ਹੁਣ ਗਰਮੀ ਦਾ ਸੀਜ਼ਨ ਸੀ ਤੇ ਥੋੜ੍ਹੀ ਤੁਹਾਨੂੰ ਪਤਾ ਫਰ ਘਟ ਜਾਂਦੀ ਆ ਤੇ ਨਵੀਂ ਫਰ ਆਉਣ ਲੱਗ ਜਾਂਦੀ ਆ। ਤੇ ਬਾਕੀ ਨਖਰਾ ਦੇਖੋ ਜੋਜੋ ਦਾ। ਤੇ ਬਾਕੀ ਦੋਸਤੋ ਜਿਉਂਦੇ ਵਸਦੇ ਰਹੋ, ਜੋ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਤੇ ਆਪਣਾ ਜੋਜੋ ਕਿੱਦਾਂ ਦਾ ਲੱਗਿਆ। ਤੇ ਸਟੱਡ ਸਰਵਿਸ ਲਈ ਇਹ ਬਈ ਤਿਆਰ ਆ ਹੁਣ। ਜੇ ਕਿਸੇ ਵੀਰ ਨੇ ਆ ਥੱਲੇ ਆਪਣਾ ਨੰਬਰ ਦਿੱਤਾ ਵਾ, ਸਟੱਡ ਸਰਵਿਸ ਲੈਣੀ ਹੋਵੇ ਤਾਂ ਨੰਬਰ ਤੇ ਕੰਟੈਕਟ ਕਰ ਲਿਓ। ਤੇ ਇਹਦੇ ਬੱਚੇ ਵੀ ਆਉਣ ਵਾਲੇ ਆ, ਆਪਾਂ ਜਲਦੀ ਦਿਖਾਵਾਂਗੇ। ਤੇ ਹੋਰ ਜਾਣਕਾਰੀ ਲਈ ਨੰਬਰ ਤੇ ਕੰਟੈਕਟ ਕਰ ਲਿਓ। ਧੰਨਵਾਦ ਜੀ।